ਮਾਮਲਾ ਇੱਕ ਫੋਨ ਆਇਆ ਸੀਗਾ ਕਿ ਅਠਾਰਾਂ ਸਾਲ ਦੀ ਲੜਕੀ, ਉਹਨੇ ਸੁਸਾਈਡ ਕੀਤਾ ਹੈ। ਅਸੀਂ ਮੌਕਾ 'ਤੇ ਗਏ ਸੀ ਤੇ ਉਹਨੇ ਫਾਹਾ ਲਿਆ ਸੀਗਾ ਤੇ ਅਸੀਂ ਉਹਦੇ ਘਰਦਿਆਂ ਨੂੰ ਸੱਦਿਆ, ਘਰ ਦੇ ਵੀ ਮੌਕੇ 'ਤੇ ਆਏ ਸੀ। ਕੰਮ ਕਰਦੀ ਸੀ ਕੋਠੀ 'ਚ ਇੱਥੇ ਤੇ ਉਹਨਾਂ ਕੋਲ ਰਹਿੰਦੀ ਸੀ ਕਾਫੀ ਦੇਰ ਤੋਂ ਇੱਥੇ ਤੇ ਪਰੇਸ਼ਾਨ ਸੀ ਰਹਿੰਦੀ ਸੀ, ਘਰਦਿਆਂ ਨੇ ਕਿਹਾ ਇਹਨਾਂ ਨੇ। ਤੇ ਅਸੀਂ ਹੁਣ ਚੱਕ ਕੇ ਉਹਦਾ ਪੋਸਟਮਾਰਟਮ ਲੈ ਕੇ ਗਏ ਹਾਂ, ਉਹਦਾ ਪੋਸਟਮਾਰਟਮ ਕਰਾਵਾਂਗੇ ਉਹਦਾ। ਘਰਦੇ ਤਾਂ ਹੁਣ ਕਹਿੰਦੇ ਅਸੀਂ ਕੋਈ ਕਾਰਵਾਈ ਨਹੀਂ ਕਰਵਾਉਣੀ ਚਾਹੁੰਦੇ, ਸਾਡੀ ਜਿਹੜੀ ਬੋਡੀ ਸਾਨੂੰ ਦਿੱਤੀ ਜਾਵੇ ਬਿਨਾਂ।
ਕੀ ਨਾਮ ਕੀ ਹੈ ਜੀ ਕੁੜੀ ਦਾ?
ਕੁੜੀ ਦਾ ਨਾਂ ਸ਼ਿਵਾਨੀ।
ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਂਗੇ, ਤੁਹਾਨੂੰ ਕਿਸੇ ਦੇ ਸ਼ੱਕ ਹੈ ਨਹੀਂ ਘਰਦਿਆਂ ਨੂੰ।
ਜਿੱਦਾਂ ਕੋਈ ਸੁਸਾਈਡ ਨੋਟ ਵਗੈਰਾ ਤਾਂ ਨਹੀਂ ਮਿਲਿਆ?
ਨਹੀਂ, ਕੁਛ ਨਹੀਂ ਹੈ। ਤਲਾਸ਼ੀ ਲਈ ਸੀ ਲੇਡੀ ਕਾਂਸਟੇਬਲ ਨੇ ਸਾਡੀ ਨੇ, ਕੁਛ ਨਹੀਂ ਨਿਕਲਿਆ ਜੇਬ ਚੋਂ। ਮਾਮਲਾ ਇੱਕ ਫੋਨ ਆਇਆ ਸੀਗਾ ਕਿ ਅਠਾਰਾਂ ਸਾਲ ਦੀ ਲੜਕੀ, ਉਹਨੇ ਸੁਸਾਈਡ ਕੀਤਾ ਹੈ। ਅਸੀਂ ਮੌਕਾ 'ਤੇ ਗਏ ਸੀ ਤੇ ਉਹਨੇ ਫਾਹਾ ਲਿਆ ਸੀਗਾ ਤੇ ਅਸੀਂ ਉਹਦੇ ਘਰਦਿਆਂ ਨੂੰ ਸੱਦਿਆ, ਘਰ ਦੇ ਵੀ ਮੌਕੇ 'ਤੇ ਆਏ ਸੀ। ਕੰਮ ਕਰਦੀ ਸੀ ਕੋਠੀ 'ਚ ਇੱਥੇ ਤੇ ਉਹਨਾਂ ਕੋਲ ਰਹਿੰਦੀ ਸੀ ਕਾਫੀ ਦੇਰ ਤੋਂ ਇੱਥੇ ਤੇ ਪਰੇਸ਼ਾਨ ਸੀ ਰਹਿੰਦੀ ਸੀ, ਘਰਦਿਆਂ ਨੇ ਕਿਹਾ ਇਹਨਾਂ ਨੇ। ਤੇ ਅਸੀਂ ਹੁਣ ਚੱਕ ਕੇ ਉਹਦਾ ਪੋਸਟਮਾਰਟਮ ਲੈ ਕੇ ਗਏ ਹਾਂ, ਉਹਦਾ ਪੋਸਟਮਾਰਟਮ ਕਰਾਵਾਂਗੇ ਉਹਦਾ। ਘਰਦੇ ਤਾਂ ਹੁਣ ਕਹਿੰਦੇ ਅਸੀਂ ਕੋਈ ਕਾਰਵਾਈ ਨਹੀਂ ਕਰਵਾਉਣੀ ਚਾਹੁੰਦੇ, ਸਾਡੀ ਜਿਹੜੀ ਬੋਡੀ ਸਾਨੂੰ ਦਿੱਤੀ ਜਾਵੇ ਬਿਨਾਂ।
ਕੀ ਨਾਮ ਕੀ ਹੈ ਜੀ ਕੁੜੀ ਦਾ?
ਕੁੜੀ ਦਾ ਨਾਂ ਸ਼ਿਵਾਨੀ।
ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਂਗੇ, ਤੁਹਾਨੂੰ ਕਿਸੇ ਦੇ ਸ਼ੱਕ ਹੈ ਨਹੀਂ ਘਰਦਿਆਂ ਨੂੰ।
ਜਿੱਦਾਂ ਕੋਈ ਸੁਸਾਈਡ ਨੋਟ ਵਗੈਰਾ ਤਾਂ ਨਹੀਂ ਮਿਲਿਆ?
ਨਹੀਂ, ਕੁਛ ਨਹੀਂ ਹੈ। ਤਲਾਸ਼ੀ ਲਈ ਸੀ ਲੇਡੀ ਕਾਂਸਟੇਬਲ ਨੇ ਸਾਡੀ ਨੇ, ਕੁਛ ਨਹੀਂ ਨਿਕਲਿਆ ਜੇਬ ਚੋਂ। ਮਾਮਲਾ ਇੱਕ ਫੋਨ ਆਇਆ ਸੀਗਾ ਕਿ ਅਠਾਰਾਂ ਸਾਲ ਦੀ ਲੜਕੀ, ਉਹਨੇ ਸੁਸਾਈਡ ਕੀਤਾ ਹੈ। ਅਸੀਂ ਮੌਕਾ 'ਤੇ ਗਏ ਸੀ ਤੇ ਉਹਨੇ ਫਾਹਾ ਲਿਆ ਸੀਗਾ ਤੇ ਅਸੀਂ ਉਹਦੇ ਘਰਦਿਆਂ ਨੂੰ ਸੱਦਿਆ, ਘਰ ਦੇ ਵੀ ਮੌਕੇ 'ਤੇ ਆਏ ਸੀ। ਕੰਮ ਕਰਦੀ ਸੀ ਕੋਠੀ 'ਚ ਇੱਥੇ ਤੇ ਉਹਨਾਂ ਕੋਲ ਰਹਿੰਦੀ ਸੀ ਕਾਫੀ ਦੇਰ ਤੋਂ ਇੱਥੇ ਤੇ ਪਰੇਸ਼ਾਨ ਸੀ ਰਹਿੰਦੀ ਸੀ, ਘਰਦਿਆਂ ਨੇ ਕਿਹਾ ਇਹਨਾਂ ਨੇ। ਤੇ ਅਸੀਂ ਹੁਣ ਚੱਕ ਕੇ ਉਹਦਾ ਪੋਸਟਮਾਰਟਮ ਲੈ ਕੇ ਗਏ ਹਾਂ, ਉਹਦਾ ਪੋਸਟਮਾਰਟਮ ਕਰਾਵਾਂਗੇ ਉਹਦਾ। ਘਰਦੇ ਤਾਂ ਹੁਣ ਕਹਿੰਦੇ ਅਸੀਂ ਕੋਈ ਕਾਰਵਾਈ ਨਹੀਂ ਕਰਵਾਉਣੀ ਚਾਹੁੰਦੇ, ਸਾਡੀ ਜਿਹੜੀ ਬੋਡੀ ਸਾਨੂੰ ਦਿੱਤੀ ਜਾਵੇ ਬਿਨਾਂ।
ਕੀ ਨਾਮ ਕੀ ਹੈ ਜੀ ਕੁੜੀ ਦਾ?
ਕੁੜੀ ਦਾ ਨਾਂ ਸ਼ਿਵਾਨੀ।
ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਂਗੇ, ਤੁਹਾਨੂੰ ਕਿਸੇ ਦੇ ਸ਼ੱਕ ਹੈ ਨਹੀਂ ਘਰਦਿਆਂ ਨੂੰ।
ਜਿੱਦਾਂ ਕੋਈ ਸੁਸਾਈਡ ਨੋਟ ਵਗੈਰਾ ਤਾਂ ਨਹੀਂ ਮਿਲਿਆ?
ਨਹੀਂ, ਕੁਛ ਨਹੀਂ ਹੈ। ਤਲਾਸ਼ੀ ਲਈ ਸੀ ਲੇਡੀ ਕਾਂਸਟੇਬਲ ਨੇ ਸਾਡੀ ਨੇ, ਕੁਛ ਨਹੀਂ ਨਿਕਲਿਆ ਜੇਬ ਚੋਂ। ਮਾਮਲਾ ਇੱਕ ਫੋਨ ਆਇਆ ਸੀਗਾ ਕਿ ਅਠਾਰਾਂ ਸਾਲ ਦੀ ਲੜਕੀ, ਉਹਨੇ ਸੁਸਾਈਡ ਕੀਤਾ ਹੈ। ਅਸੀਂ ਮੌਕਾ 'ਤੇ ਗਏ ਸੀ ਤੇ ਉਹਨੇ ਫਾਹਾ ਲਿਆ ਸੀਗਾ ਤੇ ਅਸੀਂ ਉਹਦੇ ਘਰਦਿਆਂ ਨੂੰ ਸੱਦਿਆ, ਘਰ ਦੇ ਵੀ ਮੌਕੇ 'ਤੇ ਆਏ ਸੀ। ਕੰਮ ਕਰਦੀ ਸੀ ਕੋਠੀ 'ਚ ਇੱਥੇ ਤੇ ਉਹਨਾਂ ਕੋਲ ਰਹਿੰਦੀ ਸੀ ਕਾਫੀ ਦੇਰ ਤੋਂ ਇੱਥੇ ਤੇ ਪਰੇਸ਼ਾਨ ਸੀ ਰਹਿੰਦੀ ਸੀ, ਘਰਦਿਆਂ ਨੇ ਕਿਹਾ ਇਹਨਾਂ ਨੇ। ਤੇ ਅਸੀਂ ਹੁਣ ਚੱਕ ਕੇ ਉਹਦਾ ਪੋਸਟਮਾਰਟਮ ਲੈ ਕੇ ਗਏ ਹਾਂ, ਉਹਦਾ ਪੋਸਟਮਾਰਟਮ ਕਰਾਵਾਂਗੇ ਉਹਦਾ। ਘਰਦੇ ਤਾਂ ਹੁਣ ਕਹਿੰਦੇ ਅਸੀਂ ਕੋਈ ਕਾਰਵਾਈ ਨਹੀਂ ਕਰਵਾਉਣੀ ਚਾਹੁੰਦੇ, ਸਾਡੀ ਜਿਹੜੀ ਬੋਡੀ ਸਾਨੂੰ ਦਿੱਤੀ ਜਾਵੇ ਬਿਨਾਂ।
ਕੀ ਨਾਮ ਕੀ ਹੈ ਜੀ ਕੁੜੀ ਦਾ?
ਕੁੜੀ ਦਾ ਨਾਂ ਸ਼ਿਵਾਨੀ।
ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਂਗੇ, ਤੁਹਾਨੂੰ ਕਿਸੇ ਦੇ ਸ਼ੱਕ ਹੈ ਨਹੀਂ ਘਰਦਿਆਂ ਨੂੰ।
ਜਿੱਦਾਂ ਕੋਈ ਸੁਸਾਈਡ ਨੋਟ ਵਗੈਰਾ ਤਾਂ ਨਹੀਂ ਮਿਲਿਆ?
ਨਹੀਂ, ਕੁਛ ਨਹੀਂ ਹੈ। ਤਲਾਸ਼ੀ ਲਈ ਸੀ ਲੇਡੀ ਕਾਂਸਟੇਬਲ ਨੇ ਸਾਡੀ ਨੇ, ਕੁਛ ਨਹੀਂ ਨਿਕਲਿਆ ਜੇਬ ਚੋਂ।